ਦਾ ਦੇਖੋ ਜੀ, ਹਰ ਪਾਸੇ ਸਹਾਇਤਾ ਕਰ ਹੀ ਰਹੀਆਂ ਨੇ, ਜਿੰਨਾ ਜੀ ਤੋਂ ਜ਼ੋਰ ਲੱਗਦਾ ਸਾਥ ਦਿੰਦੇ ਨੇ, ਚਾਹੇ ਧਰਨਿਆਂ 'ਚ ਲਾ ਲਓ, ਚਾਹੇ ਜੋ ਲੜਾਈ ਵੀਰ ਬਾਰਡਰਾਂ ਤੇ ਲੜ ਰਹੇ ਨੇ ਉਹਨਾਂ ਤੇ ਲਾ ਲਓ, ਚਾਹੇ ਵੀਰ ਟਾਵਰ ਤੇ ਬੈਠੇ ਨੇ ਉਹ ਲਾ ਲਓ, ਕਿਉਂਕਿ ਲੜਨਾ ਹੁਣ ਆਪਣੇ ਕੋਲ ਤਰੀਕਾ ਹੀ ਆਹੀ ਰਹਿ ਗਿਆ। ਆਪਾਂ ਹੁਣ ਲੋਕਤੰਤਰ ਕਹਿੰਦੇ ਆ ਵੀ ਲੋਕਤੰਤਰ ਦੇ ਜਾਲ ਵਿੱਚ ਫਸ ਗਏ। ਕਹਿਣ ਨੂੰ ਤਾਂ ਲੋਕਤੰਤਰ ਆ, ਪਰ ਲੋਕਤੰਤਰ ਸਿਰਫ ਕਿਤਾਬਾਂ 'ਚ ਲਿਖਤੀ ਰੂਪ 'ਚ ਰਹਿ ਗਿਆ, ਜਿਹੜਾ ਸਾਨੂੰ ਸਕੂਲਾਂ 'ਚ ਪੜ੍ਹਾਇਆ ਜਾਂਦਾ। ਅਸਲੀ ਜ਼ੀਰੋ ਗਰਾਊਂਡ ਤੇ ਲੋਕਤੰਤਰ ਦਾ ਇਹਨਾਂ ਨੇ ਜਮੀ ਕਾਣ ਕਰਤਾ। ਹੁਣ ਆਪਾਂ ਕਹਿੰਦੇ ਐਮਐਸਪੀ ਦੀ ਕਾਨੂੰਨ ਬਣਾ ਦਿਓ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਨੂੰਨ ਬਣਾ ਦਿਓ। ਕਾਨੂੰਨ ਤਾਂ ਇਹ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਵਿਕ ਜਾਂਦੇ ਨੇ, ਜੱਜ ਰਾਤੋਂ ਰਾਤ ਵਿਕ ਜਾਂਦੇ ਨੇ, ਰਾਤੋਂ ਰਾਤ ਕਾਨੂੰਨ ਨੂੰ ਕੁਛ ਤੋਂ ਕੁਛ ਬਣਾ ਕੇ ਰੱਖ ਦਿੰਦੇ ਨੇ। ਜੇ ਹੁਣ ਕਾਨੂੰਨ ਬਣਾਣੇ ਐਮਐਸਪੀ ਦੇ ਪਹਿਲਾਂ ਕਹਿੰਦੇ ਆ, ਹੁਣ ਦੋ ਫਸਲਾਂ ਤੇ ਐਮਐਸਪੀ ਆਪਾਂ ਨੂੰ ਮਿਲ ਰਹੀ ਆ, ਇਸ ਹਿਸਾਬ ਨਾਲ ਐਤਕੀ ਲਾ ਲਓ ਆਪਣੀ ਜੀਰੀ ਕਿਹੜੇ ਹਾਲਾਂ ਨਾਲ ਵਿਕੀ ਆ। ਆਪਾਂ ਨੂੰ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਦੇ ਆੜ੍ਹਤੀਆਂ ਨਾਲ ਦੇਣ ਲੈਣ ਬਣਿਆ ਹੋਇਆ, ਮਜਬੂਰੀ ਤੇ ਉਹਨਾਂ ਨੂੰ ਤਾਂ ਮੰਡੀਆਂ 'ਚ ਵੇਚਣੀ ਪਈ। ਜਿਹੜਾ ਵੀਰਾਂ ਕੋਲ ਥੋੜ੍ਹੀ ਮੋਟੀ ਜਾਇਦਾਦ ਵਧੀਆ ਹੈਗੀ ਆ, ਉਹਨਾਂ ਨੇ ਦੂਜੀਆਂ ਨਾਲ ਵਾਲੀਆਂ, ਜਿਵੇਂ ਆਪਾਂ ਸਮਾਣੇ ਵਾਲਿਆਂ ਨੇ ਚੀਕੇ ਜਾ ਕੇ ਵੇਚੀਆਂ ਨੇ ਫਸਲਾਂ। ਹੁਣ ਲਾ ਲਓ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਲਾ ਲਓ ਖੁੱਲ੍ਹੀ ਮੰਡੀ ਇਹਨਾਂ ਨੇ ਕਰਤੀ ਚਾਲੂ। ਹੁਣ ਬਹੁਤ ਦੂਰ ਦੇ ਲੋਕ ਲਾ ਲਓ, ਹੁਣ ਮਟਰਾਂ ਦਾ ਸੀਜ਼ਨ ਸ਼ੁਰੂ ਹੋ ਜਾਣਾ, ਤੁਸੀਂ ਸਮਾਣੇ ਦੀ ਮੰਡੀ 'ਚ ਦੇਖ ਲਿਓ, ਆਪਾਂ ਨੂੰ ਮਟਰ ਧਰਨ ਨੂੰ ਜਗ੍ਹਾ ਨਹੀਂ ਮਿਲਣੀ, ਦੂਰੋਂ ਦੂਰੋਂ ਲੋਕ ਉਰੇ ਮਟਰ ਵੇਚਣ ਆਉਣਗੇ। ਇਹ ਚੀਜ਼ਾਂ ਨੂੰ ਜੇ ਆਪਾਂ ਸੋਚੀਏ ਸਮਝੀਏ ਤਾਂ ਇਸ ਚੀਜ਼ ਦੇ ਪਿੱਛੇ ਤਾਂ ਹਰ ਕੋਈ ਆਇਆ। ਜਿਵੇਂ ਅੱਜ ਜਿਵੇਂ ਆਪਣਾ ਧਰਨਾ ਸੀ, ਆਪਣੀਆਂ ਚਾਰੇ ਸੜਕਾਂ ਤੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੋਣੀ ਚਾਹੀਦੀ ਸੀ ਜੀ। ਇਹਦਾ ਮਤਲਬ ਇਹ ਹੈ ਵੀ ਆਪਾਂ ਇਹ ਸਮਝਦੇ ਆ ਵੀ ਫੋਨਾਂ ਤੇ ਲੜਾਈ ਲੜ ਲੈਂਦੇ ਆ, ਕਮੈਂਟਾਂ 'ਚ ਆਪਾਂ ਇਹ ਲਾ ਦਿੰਦੇ ਆ ਗਰੇ ਵੀ ਬਸ ਚੱਕ ਦੋ ਫੱਟੇ, ਜਣੀ ਦੀ ਬਾਪੂ ਨੂੰ ਤਾਂ ਆਪਾਂ ਅੱਜੇ ਬਚਾ ਲਾਂਗੇ। ਕਿੰਨਾ ਜ਼ੋਰ ਲਾ ਲੈਂਦੇ ਆ। ਜੋ ਸੋਸ਼ਲ ਮੀਡੀਆ ਤੇ ਜ਼ੀਰੋ ਗਰਾਊਂਡ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਲੜਾਈ ਦਾ। ਜਦੋਂ ਜ਼ੀਰੋ ਗਰਾਊਂਡ ਤੇ ਜਾ ਕੇ ਪਤਾ ਲੱਗਦਾ ਵੀ ਕਿੰਨੇ ਕੁ ਖੜ੍ਹੇ ਨੇ ਮੈਦਾਨ ਦੇ ਵਿੱਚ। ਹੁਣ ਸਾਡੇ ਲਾ ਲਓ ਕਹਿੰਦੇ ਤੇ ਕਹਿੰਦੇ ਪੱਗਾਂ ਵਾਲਿਆਂ ਨੂੰ ਪੱਗਾਂ ਰੜਕਦੀਆਂ ਨੇ, ਸਾਡੇ ਟਰੈਕਟਰਾਂ ਨਾਲੋਂ ਵੱਧ ਇਹਨਾਂ ਨੂੰ ਪੱਗਾਂ ਰੜਕਦੀਆਂ ਨੇ, ਕਿਉਂਕਿ ਮਨਮੋਹਨ ਸਿੰਘ ਤਾਂ ਇਹਨਾਂ ਦਾ ਭਾਈਵਾਲ ਆ। ਅੱਜ ਉਹਨੂੰ ਉਹਦਾ ਸੰਸਕਾਰ ਕਰਨ ਵੇਲੇ ਬਈ ਇਹ ਕੀ ਦਿੱਕਤ ਲਾ ਰਹੇ ਨੇ। ਇਹ ਇਹ ਚੀਜ਼ਾਂ ਜਦੋਂ ਉਹ ਭਾ- ਭਾਜਪਾ ਦਾ ਦੂਜਾ ਆਗੂ ਪਹਿਲਾਂ ਪ੍ਰਧਾਨ ਮੰਤਰੀ ਪੂਰੇ ਹੋਏ ਸੀ, ਉੱਥੇ ਉਹਨਾਂ ਦਾ ਸੰਸਕਾਰ ਹੋਇਆ। ਹੁਣ ਮਨਮੋਹਨ ਸਿੰਘ ਦੇ ਸੰਸਕਾਰ ਤੇ ਇਹਨਾਂ ਨੂੰ ਕੀ ਦਿੱਕਤ ਆ ਗਈ ਬਈ? ਉਹ ਤਾਂ ਇਹਨਾਂ ਦੇ ਭਾਈਵਾਲ ਨੇ, ਇਕੱਠੇ ਨੇ, ਇਹਨਾਂ ਦੇ ਤਾਂ ਚੱਕਵੇਂ ਚੁੱਲ੍ਹੇ ਨੇ। ਅੱਜ ਕੋਈ ਕਿਹੜੀ ਕੋਈ ਪਾਰਟੀ 'ਚ ਵਗ ਗਿਆ, ਕੱਲ੍ਹ ਨੂੰ ਕੋਈ 'ਚ ਵਗ ਗਿਆ, ਆਪਾਂ ਫਿਰੀ ਜਾਂਦੇ ਇਹਨਾਂ ਦੇ ਪੂੰਛਾਂ ਫੜ ਕੇ। ਇਸ ਲਈ ਇਹਨਾਂ ਨੂੰ ਆਪਾਂ ਨਹੀਂ ਰੜਕਦੇ, ਟਰੈਕਟਰ ਨਹੀਂ ਰੜਕਦੇ, ਇਹਨਾਂ ਨੂੰ ਸਾਡੀਆਂ ਪੱਗਾਂ ਰੜਕਦੀਆਂ ਨੇ, ਕਿਉਂਕਿ ਸਾਡੇ ਆਗੂ ਤੁਰ ਕੇ ਜਾਂਦੇ ਸੀ, ਇਹਨਾਂ ਨੇ ਤੁਰ ਕੇ ਵੀ ਸਾਨੂੰ ਜਾਣ ਨਹੀਂ ਦਿੱਤਾ ਹੈਗਾ। ਹੁਣ ਲਾ ਲਓ ਦਿੱਲੀ, ਅੱਜ ਉਹੀ ਦਿੱਲੀ ਜਿਹਨੂੰ ਅਸੀਂ ਪਹਿਲਾਂ ਇੱਕੀ ਬਾਈ ਵਾਰ ਜਿੱਤ ਕੇ ਛੱਡ ਕੇ ਆਏ ਆ, ਅੱਜ ਉਹੀ ਦਿੱਲੀ 'ਚ ਸਾਨੂੰ ਐਂਟਰੀ ਨਹੀਂ ਹੈਗੀ। ਕਿਉਂ ਨਹੀਂ ਬਈ ਐਂਟਰੀ ਹੈਗੀ? ਕਿਉਂਕਿ ਕਿਤੇ ਨਾ ਕਿਤੇ ਅਸੀਂ ਨਹੀਂ ਇਹਨਾਂ ਦਾ ਸਾਥ ਦੇ ਰਹੇ ਹੈਗੇ। ਇਸ ਲਈ ਵੀਰ ਜੀ ਉਹ ਕਹਿੰਦੇ ਸਾਡਾ ਗਲਾ ਖਰਾਬ ਆ, ਤੇ ਹੁਣ ਸਾਡੇ ਵੀਰ ਜੀ ਜਸਵੰਤ ਸਿੰਘ ਸਦਰਪੁਰ ਆਜ਼ਾਦ ਯੂਨੀਅਨ ਆਜ਼ਾਦ ਯੂਨੀਅਨ ਤੋਂ ਉਹ ਆਪਣੇ ਵਿਚਾਰ ਰੱਖਣਗੇ। ਆਜੋ ਵੀਰ ਜੀ। ਇਸ ਤੋਂ ਬਾਅਦ ਕੁਲਦੀਪ ਸਿੰਘ ਜੀ ਟੈਂਥਲ ਉਹ ਤਿਆਰ ਰਹਿਣ ਜੀ।